ਪੰਜਾਬੀ ਦੀ ਇੱਕ ਕਹਾਵਤ ਹੈ, ਅਖੇ ਮਾਂ ਫਿਰੇ ਕੋਕਾ ਕਢਾਉਣ ਨੂੰ ਤੇ ਧੀ ਫਿਰੇ ਨੱਕ ਵਢਾਉਣ ਨੂੰ। ਹੁਣ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਤਾਂ ਸਾਰੇ ਦੇਸ਼ ਦੇ ਵਿੱਚ ਰੈਲੀਆਂ ਕਰਦੇ ਫਿਰਦੇ ਨੇ ਤੇ ਵੱਡੇ ਵੱਡੇ ਦਾਅਵੇ ਕਰਦੇ ਫਿਰਦੇ ਨੇ ਵੀ ਉਹਨਾਂ ਦੀ ਪਾਰਟੀ ਦੀ ਇੱਜ਼ਤ ਬਣੇ, ਤੇ ਉਹਨਾਂ ਦੇ ਜਿਹੜੇ ਹੇਠਲੇ ਨੇ ਕਈ, ਉਹ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ ਵੀ ਉਹਨਾਂ ਦੇ ਕੀਤੇ ਕਤਰੇ ਦੀ ਫੂਕ ਕੱਢਦੇ ਫਿਰਦੇ ਨੇ, ਉਹਨਾਂ ਦੇ ਕੀਤੇ ਕਤਰੇ ਤੇ ਮਾਂਜਾ ਮਾਰਦੇ ਫਿਰਦੇ ਨੇ। ਹੁਣ ਇੱਕ ਵੱਡੀ ਜਿਹੜੀ ਖਬਰ ਹੈ, ਉਹ ਆਮ ਆਦਮੀ ਪਾਰਟੀ ਦੀ ਇੱਕ ਮਹਿਲਾ ਵਿੰਗ ਦੀ ਜਿਹੜੀ ਜ਼ਿਲ੍ਹਾ ਪ੍ਰਧਾਨ ਹੈ ਉਹਦੇ ਬਾਰੇ ਆ ਰਹੀ ਹੈ, ਔਰ ਇੱਕ ਜਿਹੜਾ ਚੇਅਰਮੈਨ ਹੈ ਆਮ ਆਦਮੀ ਪਾਰਟੀ ਦਾ ਉਹਦੇ ਬਾਰੇ ਆ ਰਹੀ ਹੈ। ਇੱਕ ਜਤਿੰਦਰ ਨਾਂ ਦਾ ਨੌਜਵਾਨ ਹੈ ਬਠਿੰਡੇ ਦਾ, ਉਹਨੇ ਭਾਈ ਇੱਕ ਬਹੁਤ ਵੱਡਾ ਦੋਸ਼ ਲਾਇਆ, ਨਾਲ ਉਹਨੇ ਫੋਨ ਕਾਲ ਰਿਕਾਰਡਿੰਗ ਦਿੱਤੀਆਂ ਨੇ ਦੋਨਾਂ ਦੀਆਂ, ਮਹਿਲਾ ਵਿੰਗ ਦੀ ਜਿਹੜੀ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ ਉਹਦੀਆਂ ਵੀ ਤੇ ਜਿਹੜਾ ਚੇਅਰਮੈਨ ਹੈ ਉਹਦੀਆਂ ਵੀ। ਉਹਦੇ 'ਚ ਲੋਕ ਕਹਿ ਰਹੇ ਨੇ ਸੁਣ ਕੇ ਵੀ ਆਹ ਵੀ 70 ਸਾਲ ਦੇ ਵਿੱਚ ਪਹਿਲੀ ਵਾਰੀ ਵੇਖ ਰਹੇ ਹਾਂ ਵੀ ਇੱਕ ਬੰਦੇ ਨੂੰ ਨੌਕਰੀ ਲਵਾਇਆ ਤੇ ਉਹਦੀ ਤਨਖਾਹ ਦੇ ਵਿੱਚੋਂ ਹੀ ਹਿੱਸਾ ਰੱਖ ਲਿਆ। ਹਿੱਸਾ ਕਿੰਨਾ, ਗੌਰ ਨਾਲ ਸੁਣਿਓ। ਨੌਕਰੀ ਲਵਾਇਆ, 25,000 ਰੁਪਈਆ ਉਹ ਮੁੰਡੇ ਦੀ ਤਨਖਾਹ ਬਣਾਈ ਤੇ 25,000 ਚੋਂ ਪਹਿਲਾਂ ਕਿਹਾ ਵੀ 10,000 ਹਰ ਮਹੀਨੇ ਤੈਨੂੰ ਸਾਨੂੰ ਦੇਣਾ ਪਏਗਾ। ਸੌਦਾ ਮੁੱਕ ਗਿਆ 8500 ਚ, ਵੀ 8500 ਰੁਪਈਆ ਹਰ ਮਹੀਨੇ ਆਪਦੀ ਤਨਖਾਹ ਚੋਂ ਜਿਹੜੀ ਤੂੰ ਕੰਮ ਕਰਦਾ ਤੇ ਸਾਨੂੰ ਦੇਣਾ ਪਏਗਾ। ਤੇ ਫੇਰ ਕੀ ਹੋਇਆ, ਜਦੋਂ ਉਹ ਮੁੰਡਾ ਕਿਤੇ ਉਹ ਕਹਿੰਦਾ ਮੈਂ ਲੇਟ ਫੇਟ ਹੋ ਗਿਆ ਉਹ ਹਿੱਸਾ ਪੱਤੀ ਦੇਣ ਤੋਂ, ਤਾਂ ਕਹਿੰਦਾ ਹੁਣ ਮੈਨੂੰ ਨੌਕਰੀ ਤੋਂ ਕਢਾਤਾ ਹੈ। ਤੇ ਉਹ ਕਹਿੰਦਾ ਵੀ ਮੈਂ ਵੀ ਆਮ ਆਦਮੀ ਪਾਰਟੀ ਦਾ ਪੁਰਾਣਾ ਵਰਕਰ ਹਾਂ ਤੇ ਡਟ ਕੇ ਕੰਮ ਕੀਤਾ ਮੈਂ ਆਮ ਆਦਮੀ ਪਾਰਟੀ 'ਚ, ਤਾਂ ਕਰਕੇ ਕਹਿੰਦਾ ਇਹਨਾਂ ਨੇ ਮੈਨੂੰ ਲਵਾਇਆ। ਤੇ ਜਤਿੰਦਰ ਨੇ ਬਿਲਕੁਲ ਕਲੀਅਰ ਕੱਟ ਨਾਂ ਲਏ ਆ ਦੋਨਾਂ ਦੇ, ਆਮ ਆਦਮੀ ਪਾਰਟੀ ਦੀ ਜਿਹੜੀ ਜ਼ਿਲ੍ਹਾ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈ ਉਹਦਾ ਵੀ ਤੇ ਜਿਹੜਾ ਚੇਅਰਮੈਨ ਹੈ ਉਹਦਾ ਵੀ। ਹੁਣ ਉਹਦੀ ਰਿਕਾਰਡਿੰਗ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਦਾਅਵਾ ਇਹ ਬਿਲਕੁਲ ਇੰਜ ਗੱਲ ਹੋ ਰਹੀ ਹੈ ਮੁੰਡੇ ਦੀ ਮਾਂ ਦੇ ਨਾਲ, ਉਹ ਜਿਹੜੀ ਜ਼ਿਲ੍ਹਾ ਮਹਿਲਾ ਵਿੰਗ ਦੀ ਪ੍ਰਧਾਨ ਹੈ ਉਹ ਗੱਲ ਕਰ ਰਹੀ ਹੈ ਤੇ ਉਹ ਗੱਲ ਇਹ ਹੋ ਰਹੀ ਹੈ ਵੀ ਵੇਖੋ, ਮਾਂ ਕਹਿ ਰਹੀ ਹੈ ਵੀ ਵੇਖੋ ਜੀ 3-4 ਹਜ਼ਾਰ ਮੁੰਡਾ ਕਹਿੰਦਾ ਮੇਰੇ ਨਾਲ ਰੱਖਿਆ ਸੀ। ਉਹ ਕਹਿੰਦੀ ਨਹੀਂ ਨਹੀਂ, ਇਹਨੂੰ ਸਭ ਪਤਾ ਕਿੰਨੇ ਪੈਸੇ ਰੱਖੇ ਸੀ। ਤੇ ਇਸ ਤਰ੍ਹਾਂ ਫਿਰ ਮਾਂ ਕਹਿੰਦੀ ਚਲੋ 8 ਰੱਖਿਆ ਸੀ ਠੀਕ ਹੈ, 8000 ਠੀਕ ਹੈ। ਤਾਂ ਫੇਰ ਵੀ ਉਹ ਮੁੰਡਾ ਕਹਿੰਦਾ ਵੀ ਇਹਨਾਂ ਨੂੰ ਐਂ ਲੱਗਾ ਇਹਨੇ ਦੇਣੇ ਨਹੀਂ, ਤੇ ਕਹਿੰਦਾ ਮੈਨੂੰ ਕਢਵਾ ਹੀ ਦਿੱਤਾ ਨੌਕਰੀ ਤੋਂ। ਹੁਣ ਤੁਸੀਂ ਦੇਖੋ, ਇੱਕ ਪਾਸੇ ਭਗਵੰਤ ਮਾਨ ਸਾਹਿਬ ਹੋਰੀ, ਕੇਜਰੀਵਾਲ ਸਾਹਿਬ ਹੋਰੀ ਦੂਜੇ ਮੰਤਰੀ ਇਹ ਦਾਅਵੇ ਕਰਦੇ ਨੇ ਵੀ 1 ਰੁਪਈਆ ਵੀ ਰਿਸ਼ਵਤ ਦਾ ਸਾਡੀ ਸਰਕਾਰ 'ਚ ਕੋਈ ਲੈਂਦਾ ਨਹੀਂ। ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ ਪਰ 1 ਰੁਪਈਆ ਵੀ ਰਿਸ਼ਵਤ ਨਹੀਂ ਲਈ। ਤੇ ਦੂਜੇ ਪਾਸੇ ਆ ਜਿਹੜੀ ਮਹਿਲਾ ਵਿੰਗ ਦੀ ਇੱਕ ਪ੍ਰਧਾਨ ਆ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਉਹਦੇ ਉੱਪਰ ਇੰਨਾ ਵੱਡਾ ਦੋਸ਼ ਵੀ ਇੱਕ ਮੁੰਡਾ ਕੱਚੀ ਨੌਕਰੀ ਲਵਾਇਆ ਤੇ ਤਨਖਾਹ 'ਚ ਹਿੱਸੇ ਪੱਤੀ ਰੱਖ ਲਈ। ਵਾਹ ਬਈ ਵਾਹ, 70 ਸਾਲਾਂ 'ਚ ਪਹਿਲੀ ਵਾਰ ਲੋਕ ਕਹਿੰਦੇ ਨੇ ਇਹ ਕਾਰਨਾਮਾ ਵੇਖਿਆ। ਹੁਣ ਭਾਈ ਸਿੱਧੀ ਸਾਫ਼ ਗੱਲ ਹੈ ਵੀ ਜੇ ਤਾਂ ਸੱਚਮੁੱਚ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਸਾਹਿਬ ਹੋਰੀ ਇਹ ਦਾਅਵਾ ਸੱਚਾ ਕਰਦੇ ਨੇ ਵੀ ਅਸੀਂ ਨਹੀਂ ਕੋਈ ਰੁਪਈਆ ਲੈਂਦੇ ਤੇ ਨਹੀਂ ਲੈਣ ਦਿੰਦੇ, ਤੇ ਫਿਰ ਉਹਨਾਂ ਨੂੰ ਇਸ ਗੱਲ ਦੀ ਤਹਿ ਤੱਕ ਇਨਕੁਆਇਰੀ ਕਰਾਉਣੀ ਚਾਹੀਦੀ ਆ ਤੇ ਇਹਦਾ ਸੱਚ ਸਾਹਮਣੇ ਲੈ ਕੇ ਆਉਣਾ ਚਾਹੀਦਾ, ਇਹਦਾ ਸੱਚ ਵੀ ਸਾਹਮਣੇ ਲੈ ਕੇ ਆਉਣਾ ਚਾਹੀਦਾ। ਤੇ ਜੇ ਸੱਚ ਇਹ ਨਿਕਲੇ ਵੀ ਵਾਕਿਆ ਹੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਜਾਂ ਉਹ ਇੱਕ ਚੇਅਰਮੈਨ ਤੇ ਉਹਨਾਂ ਨੇ ਰਲ ਕੇ ਇਹ ਕੰਮ ਕੀਤਾ, ਤਾਂ ਫਿਰ ਉਹਨਾਂ ਤੇ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਪੂਰੇ ਬਾਕੀ ਜਿਹੜੇ ਨੇ ਇਹਨਾਂ ਦੇ ਉਹਨਾਂ ਨੂੰ ਕੰਨ ਹੋ ਸਕਣ। ਆਮ ਆਦਮੀ ਪਾਰਟੀ ਜਿਹੜੀ ਆ ਨਾ, ਇਹਨਾਂ ਨੇ ਇਹੋ ਜਿਹੇ ਜਿਹੜੇ ਨੇ ਇਹਨਾਂ ਦੇ ਆਗੂ ਜਿਹੜੇ ਥੱਲੇ ਹੀ ਕੁਤਰਨ ਲੱਗੇ ਨੇ, ਖਾਣ ਲੱਗੇ ਨੇ ਲੋਕਾਂ ਨੂੰ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਨਾ ਝਾੜੂ ਨਾਲ ਹੀ ਹੂੰਝ ਹੂੰਝ ਕੇ ਤੇ ਭਾਂਡੇ 'ਚ ਪਾ ਦੇਣਾ ਤੇ ਉੱਤੇ ਚੱਪਣ ਦੇ ਦੇਣਾ। ਸੋ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਪੂਰੇ ਦੇਸ਼ 'ਚ ਫੈਲਣਾ। ਉਹ ਤਾਂ ਭੱਜੇ ਫਿਰਦੇ ਨੇ ਪੂਰੇ ਦੇਸ਼ 'ਚ। ਪੰਜਾਬ ਦਾ ਸਰਕਾਰ ਦਾ ਜਿਹੜਾ ਹੈਲੀਕਾਪਟਰ ਉਹ ਵੀ ਸਾਈਕਲ ਬਣਿਆ ਹੋਇਆ, ਚੱਲ ਮੱਧ ਪ੍ਰਦੇਸ਼, ਚੱਲ ਛੱਤੀਸਗੜ੍ਹ, ਚੱਲ ਰਾਜਸਥਾਨ, ਚੱਲ ਗੁਜਰਾਤ, ਚੱਲ ਫਲਾਣੀ ਥਾਂ ਤੇ। ਤੇ ਆਹ ਜਿਹੜੇ ਇੱਥੇ ਮਗਰ ਬੈਠੇ ਨੇ ਕਈ, ਇਹਨਾਂ ਨੇ ਇਹੋ ਜਿਹੇ ਚੰਨ ਚਾੜਨੇ ਸ਼ੁਰੂ ਕਰ ਦਿੱਤੇ ਨੇ ਜਿਨ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਵੱਡਾ ਨੁਕਸਾਨ ਹੋਣਾ ਹੀ ਹੋਣਾ। ਮੈਨੂੰ ਲੱਗਦਾ ਹੈ ਜਿੰਨੀ ਤਕਲੀਫ ਆਮ ਆਦਮੀ ਪਾਰਟੀ ਦੀ ਇਹ ਮਹਿਲਾ ਵਿੰਗ 'ਚ ਉਹ ਜਿਹੜਾ ਚੇਅਰਮੈਨ ਹੈ ਉਹਦੇ ਕਾਰਨਾਮੇ ਨਾਲ ਲੋਕਾਂ ਨੂੰ ਹੋ ਰਹੀ ਹੈ ਨਾ, ਉਸ ਤੋਂ ਕਿਤੇ ਵੱਧ ਤਕਲੀਫ ਆਮ ਆਦਮੀ ਪਾਰਟੀ ਨੂੰ ਹੋਣੀ ਚਾਹੀਦੀ ਆ ਜੇ ਸੱਚੀ ਇਮਾਨਦਾਰ ਆ। ਜੇ ਸੱਚਮੁੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਮਾਨਦਾਰੀ ਨਾਲ ਨੌਕਰੀਆਂ ਦੇ ਰਹੀ ਆ, ਤਾਂ ਫਿਰ ਆ ਇੱਕ ਕੱਚੀ ਜਿਹੀ ਨੌਕਰੀ ਦਵਾ ਕੇ ਝੁੱਗੇ ਚੋਂ 25,000 ਤਨਖਾਹ, ਉਹਦੇ ਚੋਂ ਵੀ ਪਹਿਲਾਂ 10,000 ਤੇ ਫਿਰ 8500 ਤੇ ਗੱਲ ਮੁਕਾ ਕੇ ਹਿੱਸਾ ਪੱਤੀ ਰੱਖ ਲੈਣੀ ਤਨਖਾਹ 'ਚ, ਇਹ ਪਹਿਲੀ ਵਾਰ ਦੇਖਿਆ। ਪਿਛਲੀਆਂ ਸਰਕਾਰਾਂ ਵੇਲੇ, ਅਕਾਲੀਆਂ ਕਾਂਗਰਸੀਆਂ ਵੇਲੇ ਇਹ ਗੱਲ ਤਾਂ ਬਹੁਤ ਸੁਣਦੇ ਰਹੇ ਆ ਵੀ ਨੌਕਰੀ ਦੇਣ ਵੇਲੇ ਇੰਨੇ ਲੱਖ ਲੈ ਲਿਆ, 4 ਲੱਖ ਲੈ ਲਿਆ, 5 ਲੈ ਲਿਆ, 10 ਲੈ ਲਿਆ, ਪਰ ਨੌਕਰੀਆਂ ਦੇਣ ਤੋਂ ਬਾਅਦ ਹਰ ਮਹੀਨੇ ਦੀ ਤਨਖਾਹ 'ਚ ਹਿੱਸਾ ਪੱਤੀ ਹੋਊਗੀ, ਇਹ ਪਹਿਲੀ ਵਾਰ ਸਾਹਮਣੇ ਆ ਰਹੀ ਹੈ ਗੱਲ।
ਸੋ ਇਹ ਬਹੁਤ ਵੱਡਾ ਇੱਕ ਸਵਾਲ ਬਣ ਗਿਆ ਆਮ ਆਦਮੀ ਪਾਰਟੀ ਲਈ ਵੀ ਤੇ ਲੋਕਾਂ ਲਈ ਵੀ। ਇਹਦੀ ਸੱਚਾਈ ਜਿਹੜੀ ਆ ਉਹ ਇਨਕੁਆਇਰੀ ਹੋਣ ਤੋਂ ਬਾਅਦ, ਪੜਤਾਲ ਹੋਣ ਤੋਂ ਬਾਅਦ ਪਤਾ ਲੱਗ ਸਕਣੀ ਆ ਵੀ ਇਹਦਾ ਸੱਚ ਹੈ ਕੀ ਆ। ਮੁੰਡਾ ਝੂਠੇ ਦੋਸ਼ ਲਾ ਰਿਹਾ ਜਾਂ ਵਾਕਿਆ ਹੀ ਉਹ ਸੱਚ ਕਹਿ ਰਿਹਾ, ਤੇ ਪੜਤਾਲ ਆਮ ਆਦਮੀ ਪਾਰਟੀ ਨੂੰ ਇਹਦੀ ਲਾਜ਼ਮੀ ਕਰਾਉਣੀ ਚਾਹੀਦੀ ਆ। ਬਹੁਤ ਮਿਹਰਬਾਨੀ, ਸ਼ੁਕਰੀਆ।